ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਕਿਵੇਂ ਹੋ ਜੀ?
ਠੀਕ ਆ ਜੀ।
ਲਿਆਓ ਬਾਈ ਕਬੂਤਰ ਉਡਾਈਏ ਆਪਾਂ। ਅੱਜ ਕੱਢਦੇ ਆ। ਇੱਕ ਬੱਚਾ ਸਾਡਾ ਲੱਕੜ ਪਾੜ ਗਈ ਬਾਈ, ਤੇ ਇੱਕ ਸਾਡਾ ਚੌਥੇ ਦਿਨ ਆਇਆ ਪੱਟੂ, ਚੌਥੇ ਦਿਨ ਕਹਿੰਦੇ, ਉਹ ਵੀ ਤੁਹਾਨੂੰ ਦਿਖਾਉਣੇ ਆ।
ਕਾਂਤ ਵਾਲਾ। ਸਵਾਹ ਰੰਗਾ ਜੀ ਚੋਟੀ ਵਾਲਾ।
ਅੰਦਰ ਪਿਆ ਵੀਰੇ, ਮੈਂ ਲਿਆਉਣਾ ਚੱਕ ਕੇ। ਪਹਿਲਾਂ ਉਡਾਉਣੇ ਵਾਲੇ ਉਡਾ ਦਈਏ ਕਬੂਤਰ।
ਲੈ ਛੱਡ ਪਹਿਲਾਂ।
ਪਹਿਲਾਂ ਕਿਹੜਾ ਛੱਡਣਾ?
ਸਭ ਤੋਂ ਪਹਿਲਾਂ ਲਿਆ ਜਾਂ ਹਰੇ ਟੂਸੇ ਵਾਲਾ ਜਾਂ ਹਰੇ ਕੰਡ ਵਾਲਾ।
ਠੀਕ ਹੈ ਜੀ। ਲਓ ਜੀ, ਪਹਿਲਾ ਕਬੂਤਰ ਅੱਜ।
ਹਰੇ ਕੰਡ ਵਾਲਾ। ਚੱਲ ਪੁੱਤ, ਆਹਾ ਨਖਰਾ ਤੇਰਾ।
ਚੱਲ ਵੀ ਚੱਲ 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 ਪੁੱਤ ਚੱਲ। ਲਿਆਓ ਜੀ ਦੂਜਾ ਲਈਏ।
ਚੱਲ ਪਿਆ।
ਇਹ ਰਾਤ ਇੱਧਰ ਨਹੀਂ ਕਰੇ ਬਾਈ, ਰਾਤ ਇੱਧਰ ਹੀ ਦੀਗੇ ਅੰਦਰ ਪਿੰਜਰਿਆਂ 'ਚ। ਕਿੱਧਰ ਗਿਆ ਚੋਬਰ ਦੂਜਾ ਵੀ ਨਿਕਲ ਗਿਆ, ਉਹ ਚਲੇ ਗਿਆ ਵੀਰੇ।
ਆ ਗਿਆ।
ਵੀਡੀਓ ਬੰਦੇ ਰਹਿ ਗਈ, ਚੱਲੀ ਨਹੀਂ, ਚੱਲ ਕੋਈ ਨਹੀਂ। ਲਓ ਜੀ ਤੀਜਾ ਵੀ ਛੱਡੀਏ ਚੋਬਰ 'ਚ, ਚਿੱਟੀਆਂ ਅੱਖਾਂ ਦਾ।
ਸੱਜੇ ਕਾਲੇ ਟੂਸੇ ਵਾਲਾ। ਤੀਜਾ ਕਬੂਤਰ ਛੱਡ ਦੇ,
ਚੜ ਗਿਆ ਜੀ, ਚੜ ਗਿਆ ਇਹ ਵੀ ਚੋਬਰ। ਲਓ ਜੀ ਚੌਥਾ ਵੀ। ਇਹ ਚੱਲਿਆ ਨਹੀਂ ਯਾਰ ਵੀਰੇ, ਉੱਕਣ ਸਮਾਰ ਕੇ ਯਾਰ ਕਬੂਤਰ ਜਿਵੇਂ ਦੂਏ ਚੱਲ ਪਏ ਨਾ, ਵਿੱਚ ਬੰਦ ਵੀ ਸੀਗੇ ਉਹਨਾਂ ਦੇ ਵੀ। ਪਹਿਲੀ ਪਹਿਲੀ ਵਾਰ ਅੜਾਇਆ ਕਾਲੇ ਟੂਸੇ ਵਾਲਾ, ਉਹ ਵੀ ਚੱਲ ਪਿਆ, ਪਰ ਇਹ ਨਹੀਂ ਚੱਲਿਆ। ਜੇ ਨਹੀਂ ਵਧਿਆ ਫਿਰ ਆਪਾਂ ਇਹ ਰੱਖ ਲੈਣਾ, ਇਹਦੇ ਨਾਲ ਦਾ ਇੱਕ ਦਾ ਤਾਂ ਕੋਈ ਹੈ ਨਹੀਂ ਹੋਰ ਆਪਣੇ ਕੋਲ।
ਮਾਰ ਦੇ ਲੈ। ਤੇਰੀ ਜੈ ਨਿਕਲ ਆ ਗਿਆ।
ਆ ਗਿਆ ਆ ਗਿਆ, ਕੱਢੀਏ ਬੱਚੇ ਚੋਂ।
ਕੱਟ ਮਾਰ,
ਲਓ ਜੀ ਪੰਜਵਾਂ ਜਾਨਵਰ ਬੱਚਾ।
ਮਾਰ ਦੇ ਉੱਲਾ ਇਹਦਾ। ਹਾਂ, ਗੁਲਾਬੀ ਕਾਂਤ ਵਾਲਾ, ਕਾਣੇ ਦਾ।
ਕਿਹੜੀ ਜੋੜੀ ਦਾ? ਕਿਹੜੀ ਜੋੜੀ ਦਾ? ਕਾਣੇ ਦੇ ਗਾਹਾਂ ਤੀਜੇ ਥਾਂ ਤੇ ਆ ਗਿਆ। ਵਾਹਿਗੁਰੂ ਸਤਨਾਮ। ਬਾਹਲੀ ਹੌਲੀ ਹੋਲਾ ਲਾਤਾ ਭੁਲੇਖੇ ਨਾਲ।
ਜਾ
ਚੱਲ ਕੋਈ ਨਹੀਂ। ਲਓ ਜੀ ਦੂਜਾ ਬੱਚਾ, ਛੇਵਾਂ ਜਾਨਵਰ ਉੱਡਣ ਲੱਗਿਆ ਆਪਾਂ।
ਕਾਲੀ ਪੱਟੀ ਵਾਲਾ
ਕਿੱਧਰ ਗਿਆ?
ਆ ਗਿਆ। ਆ ਚੱਲ ਪੁੱਤ,
ਲਿਆਓ ਜੀ ਬਾਈ
ਖਿੱਚ ਕੇ ਮਾਰਾਂਗਾ ਨਾਲ।
ਤੀਜਾ ਬੱਚਾ, ਸੱਤਵਾਂ ਜਾਨਵਰ।
ਛੱਡ ਦੇ। ਆ ਚੱਲ ਆ ਉਹਨੂੰ ਜਿਵੇਂ ਮਰਜੀ
ਹਾਂਜੀ ਅੱਠਵਾਂ ਬੱਚਾ। ਪੱਠੀ ਜੀ ਬਣੂ ਬਾਈ ਪੰਜਵੀਂ ਕੰਨੀ ਚ। ਚੱਲ ਓਏ,
ਲੈ।
ਜਾਂਦੀ ਆ ਗਲੇਲ ਵਾਂਗੂ ਫੜਫੜ ਕਰਦੀ। ਲੈ ਹੁਣ ਆਹ ਟੰਗਦੀ ਆ ਨਵੇਂ ਬੱਚੇ।
ਤੇ ਕਬੂਤਰ ਇਹਨਾਂ ਨੂੰ ਵੀ ਖੋਲ ਦਈਏ ਬਾਈ। ਲਿਆਓ ਜੀ, ਖੋਲ ਤੇ ਵੀ ਮੁਰਗੇ ਵੀ। ਆਹ ਬਾਹਲਾ ਲੜਾਕਾ ਆ, ਜਦੇ ਠੁੰਗਾ ਮਾਰਨ ਆਉਂਦਾ ਉਹਨਾਂ ਦੇ। ਕੋਈ ਫਿਰ ਲੈਣ ਦੇ ਥੋੜਾ ਜਿਹਾ, ਫੇਰ ਤੈਨੂੰ ਛੱਡਦੇ ਆ।
ਇਹਦਾ
ਲਓ ਜੀ ਭਰਾ, ਆ ਆਇਆ ਚੋਬਰ ਆਪਣਾ 4 ਦਿਨ ਲਾ ਕੇ ਗੁੰਮਟ ਦੇ ਉੱਤੇ। ਇਧਰੋਂ ਸਹੀ ਨਹੀਂ ਨਾਲ ਲਓ ਸਵਾਰ ਰੰਗਾ ਜਿਹਾ ਜਿਹੜਾ ਬਚਾ ਤੀ ਉਹ। ਚੌਥੇ ਦਿਨ ਆਇਆ ਇਹ। ਹੁਣ 2 ਦਿਨ ਹੋ ਗਏ ਲੱਗ ਰੱਖਿਆ ਆ। ਇਹਨਾਂ ਨੇ ਕੰਨੀਆਂ ਤੋੜਤੀਆਂ ਗਧਿਆਂ ਨੇ। ਲਓ ਜੀ, ਪੈ ਗਿਆ ਤੀ ਸਵੇਰੇ ਸਵੇਰੇ ਲਫਾਫਾ ਨੂੰ।
ਇੱਧਰ ਨੂੰ ਫੇਰ ਟੁੱਟਿਆ, ਇੱਧਰ ਨੂੰ ਟੁੱਟਿਆ, ਇੱਧਰ ਨੂੰ ਗੁੰਮਟ ਵੱਲ ਨੂੰ।
ਫੇਰ ਆ ਗਿਆ ਇਹਨੂੰ। ਦੇਖਦੇ ਆ ਕੈ ਫਿਰਦੇ ਨੇ। ਆਹ ਹਰੇ ਟੂਸੇ ਵਾਲਾ ਫਿਰਦਾ ਆਪਣਾ, ਲਾਲ ਟੂਸੇ ਵਾਲਾ ਫਿਰਦਾ ਦੋ, ਘੰਡ ਪੂੰਛ ਵਾਲਾ ਬਚਾ, ਝਾਲਰ ਵਾਲਾ,
ਚਾਰ ਪੂਰੇ ਨੇ, ਤਿੰਨ 1 2 3 4 6 7 8 ਪੂਰੇ ਨੇ।
ਫੱਟੀ ਵਾਲਾ। ਆ ਚਿੱਟੇ ਕਿਹੜੇ ਨੇ ਦੋ?
ਚਿੱਟੇ ਗੁੰਮਟ ਵਾਲੇ ਨੇ।
ਉਹ ਦੇ ਉਹ ਟੂਸੇ ਵਾਲਾ, ਕਾਲੇ ਟੂਸੇ ਵਾਲਾ। ਹੈਗੇ ਹੈਗੇ ਵੀਰੇ। ਆ ਬਿਠਾਤੇ ਬੱਚੇ ਆਪਾਂ। ਇੱਕ ਬੱਚਾ ਉਤਲੀ ਛਤਰੀ ਤੇ ਚਾੜਤਾ। ਉਹ ਸਾਡੇ ਇੱਥੇ ਗੁਆਂਢੀ ਕਬੂਤਰੀ ਲੈ ਗਏ ਸੀ, ਉਹਨਾਂ ਕੋਲ ਵਿਚਾਰਿਆਂ ਕੋਲ ਜਗ੍ਹਾ ਹੈ ਨਹੀਂ ਤੀ ਰੱਖਣ ਨੂੰ, ਉਹ ਛੱਡ ਗਿਆ ਆਪਣੇ ਕੋਲ। ਮੈਂ ਕਿਹਾ ਚੱਲ ਕੋਈ ਨਹੀਂ ਬਾਈ, ਦੇ ਜਾ, ਇੱਥੇ ਡਾਲਾਂਗੇ। ਓਏ ਪੀਏ ਚਾਹ। ਅੱਜ ਫਿਰ ਕਟਾਈਏ ਵਾਲ?
ਦੇਖਾਂਗੇ।
ਦੇਖਾਂਗੇ ਨਹੀਂ ਤਾਂ ਕਿਹਾ ਵੀ ਕੱਲ੍ਹ ਨੂੰ ਕਟਾ ਕੇ ਲਿਆਉਂ।
ਕੱਲ ਨੂੰ ਦੇਖਾਂਗੇ ਯਾਰ, ਬੰਦੀ ਵਾਲੇ ਦਿਨ, ਬੰਦੀ ਵਾਲੇ ਦਿਨ ਬੰਦੀ
ਅੱਜ ਕਟਾ ਕੇ ਲਿਆ। ਬੰਦੀ ਤਾਂ ਲੱਗਣੀਆਂ ਨਹੀਂ।
ਕਬੂਤਰਾਂ
ਇਹ ਦੇਖਦੇ ਆ ਕਿਹੜਾ ਕਿਹੜਾ ਬਹਿੰਦਾ।
ਵਧੀਆ ਆ ਗਈ ਬੈਠਣਾ।
ਕੋਈ ਨਹੀਂ ਕੋਈ ਨਹੀਂ, ਬਹਿ ਜਾਣ ਦੇ। ਲਓ ਜੀ, ਚੜ੍ਹ ਕੇ ਦੁਬਾਰਾ ਉੱਚੇ।
ਹੋਰ ਗਿਆ ਆ ਤੂੰ ਸਮਝ ਵਾਲਾ ਵੀ ਗਿਆ।
ਕੋਈ ਨਹੀਂ ਕੋਈ ਨਹੀਂ। ਇਹ ਕਹਿੰਦਾ ਬੈਠਣ ਆ ਗਏ, ਬੈਠਣ ਆ ਗਏ ਤੀ
ਹਾਂਜੀ, ਪਰ ਬੈਠੇ ਹੋ ਨਹੀਂ, ਫੇਰ ਮੁੜ ਗਏ ਤਾਂ ਹੀ
ਚੜ੍ਹ ਗਏ। ਹਾਂ,
ਦੇਖਦਾ ਪਿਆ।
ਹੁਣ ਤਾਂ ਟਾਈਮ ਪਾਸ ਵਧੀਆ ਹੋ ਜਾਂਦਾ ਨੰਨੋ ਹੈ।
ਹਾਂ, ਸਾਰੀ ਅੜੀਆਂ ਹੀ ਲੰਘ ਜਾਂਦੀ ਆ।
ਵਧੀਆ ਵਧੀਆ। ਲਿਆਓ, ਚਾਹ ਪੀਣੀ ਆ?
ਹਾਂਜੀ।
ਆ ਜਾਓ ਵੀਰੇ, ਤੁਸੀਂ ਪੀ ਲਓ ਚਾਹ।
ਜਿਹਨੇ
ਹਾਂਜੀ, ਹੁਣ ਦੱਸੋ।
ਜਿਹਨੇ ਜਿਹਨੇ ਮੈਂ ਬਾਈ ਜੀ ਚਾਹ ਪੀਣੀ ਆ, ਆ ਜਾਓ।
ਨੋਨੀ ਕੋ।
ਹਾਂ, ਦੋ ਲੋ ਬਾਈ ਜੀ, ਦੋ ਕਬੂਤਰ ਬਹਿ ਗਏ ਆਪਣੇ। ਇੱਕ ਬਹਿ ਗਿਆ 11:30 ਵਜੇ, ਇੱਕ 11:36 ਤੇ। ਕਾਲੇ ਝੰਡੇ ਵਾਲਾ ਤਾਂ ਬਹਿ ਗਿਆ ਸੀ 12:50 ਤੇ। ਦਿਖਾਈ ਪਹਿਲਾਂ ਕਾਲੇ ਝੰਡੇ ਵਾਲਾ। 2 ਵਜਣੇ ਵਾਲੇ ਨੇ ਜੀ, ਤਿੰਨ ਪੰਜ 2 ਵਜਣੇ ਵਾਲੇ ਨੇ ਜੀ, ਪੰਜ ਕਬੂਤਰ ਫਿਰਦੇ।
ਇੱਕ ਮਿੰਟ।
ਮੈਂ ਰੰਗ ਦੱਸਾਂ ਜੀ: ਗਿੱਟਰਾ ਟੇਢੀ ਫੱਟੀ, ਗੁਲਾਬੀ ਕਾਂਤ, ਹਰਾ ਕੰਡ, ਕਾਲਾ ਟੂਸਾ, ਹਰਾ ਟੂਸਾ ਨਾ ਬਈ।
ਹਾਂਜੀ।
ਬਾਬਾ ਫੜੇਂਗੇ ਐਵੇਂ ਆਮੜੇ ਫੜੇਂਗੇ ਲੱਡੂ।
ਕੈਮਰਾ ਤਾਂ ਮੈਂ ਫੜਿਆ।
ਲੋ।
ਆਪਾਂ ਮੋਟਰ ਤੋਂ ਦੁਬਾਰਾ ਨੋਨੀ ਬਾਈ ਹੈਂ
ਬੱਚਾ ਵੀ ਬਹਿ ਗਿਆ ਜੀ 2:27 ਤੇ। 2:27 ਤੇ ਕਾਂਤ ਵਾਲਾ ਪਠਾ ਬਹਿ ਗਿਆ ਬੱਚਾ।
ਨਹਾ ਲਿਆ ਅਰਸ਼ ਬਾਈ ਵੀ ਅੱਜ ਬਚਾ ਬਹਿ ਗਿਆ। ਲੈ ਵੀਰੇ ਲਾ ਦੇਵਾਂ, ਜਾਲ ਤੇ ਬਹਿ ਗਿਆ। ਦੂਏ ਚਾਰ ਰਹਿ ਗਏ ਨਾ, ਚਾਰ ਰਹਿ ਗਏ।
ਚਾਰ ਰਹਿ ਗਏ।
ਦੂਏ ਪਹਿਲਾਂ ਕੈ ਵਜੇ ਬਹਿ ਗਏ ਤੇ ਉਹ ਤਾਂ ਸਾਜਰੇ ਹੀ ਬਹਿ ਗਏ ਨਾ।
ਗੁਲਾਬੀ ਝਾਲਰ ਵਾਲਾ 11:30 ਵਜੇ, ਪੁੰਜੇ ਟੂਸੇ ਵਾਲਾ 11:36 ਤੇ,
ਹਾਂ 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 ਹਾਂ।
1536 ਤੇ 11 ਵੱਜ ਗਏ।
ਆ ਕਾਲੀ ਫੱਟੀ ਵਾਲਾ
ਕਾਲੀ ਫੱਟੀ ਵਾਲਾ 12:50 ਤੇ।
12:50 ਤੇ ਲਿਆ ਵੀਰੇ ਇਹਨਾਂ ਨੂੰ, ਇਹਨੂੰ ਲਾ ਦੇਵਾਂ ਬਚੇ ਨੂੰ।
ਆ 2:27 ਤੇ।
ਐ ਚ ਲਾ ਲੈਂਦੇ ਬੜੇ ਖੁੱਡੇ 'ਚ।
ਉਹਦਾ ਤੜਦਾ ਨਹੀਂ ਝਾਲਰ ਵਾਲਾ।
ਆ ਬਹਿ ਗਿਆ ਕਾਂਤ ਵਾਲਾ ਬੱਚਾ, ਬਹੁਤ ਵਧੀਆ ਉੱਡਿਆ ਅੱਜ। ਇਹਦੀ ਤੀਜੀ ਚੌਥੀ ਕਡਾਰੀ ਤੀ।
2:27 ਤੇ।
ਉਹਦਾ ਭਾਈ ਆ ਉਤਲੇ ਦਾ, ਇਹ ਜਿਹੜਾ ਆਪਣਾ ਆਹ ਗੁੰਮਟ ਤੇ ਨਹੀਂ ਚਲੇ ਗਿਆ ਤੀ, ਇਹਦਾ ਭਾਈ ਆ ਇਹ। ਇਹਦਾ ਰੱਤੇ ਦਾ। ਇਹਨੂੰ ਵੀ ਉਡਾਉਣਾ ਇੱਕ ਅੱਧੇ ਦਿਨ ਤੱਕ, ਇਹਦੇ ਗਰਮ ਪਾਣੀ ਲਿਆਉਣਾ ਮੈਂ ਥੱਲਿਓਂ, ਕਰੀਏ ਖੰਭ ਜੇ ਲੋਟ। ਲਿਆ ਵੀਰੇ ਇਹਨੂੰ ਛੱਡਦਾ ਉਰੇ ਇਹਦੇ ਕੋਲ।
ਕਾਲੇ ਟੂਸੇ ਵਾਲਾ ਆ ਗਿਆ, ਆ ਗਿਆ ਕਾਲੇ ਟੂਸੇ ਵਾਲਾ ਵੀ ਇੱਧਰ
ਚਲੋ ਪੁੱਤ, ਪਾਣੀ ਵਾਲੇ ਠਹਿਰ ਕੇ ਦਿੰਨੇ ਆ। ਖੜ ਜਾ
ਆ ਗਿਆ ਜਿਹੜੀ ਕਾਲੇ ਟੂਸੇ ਵਾਲਾ ਵੀ।
ਖੜ ਜਾ ਖੜ ਜਾ।
ਤੇ ਚੜ ਗਿਆ ਜਾਲ ਤੇ ਕਾਲੇ ਟੂਸੇ ਵਾਲਾ ਵੀ।
ਲਓ ਜੀ, ਉੱਧਰ ਕਹਿੰਦੇ ਕਾਲੇ ਟੂਸੇ ਵਾਲਾ ਕਬੂਤਰ ਵੀ ਬਹਿ ਗਿਆ।
ਇਹ ਹੁਣ ਦਿਖਾਈ ਆਪਣੇ ਫੋਨ ਤੇ ਕਿੰਨਾ ਹੋ ਗਿਆ?
ਟਾਈਮ ਹੋ ਗਿਆ ਮੇਰੇ ਵੀਰੇ ਉਹ 12:30, 2:30 ਵੱਜ ਗਏ, 12:30 ਨਹੀਂ। ਇਹ 'ਚ ਸਾਫ ਕਾਹਤੇ ਨਹੀਂ ਆਉਂਦਾ ਟਾਈਮ?
2:30 ਵਜੇ ਬਹਿ ਗਿਆ ਜੀ।
ਲਓ ਜੀ, 2:30 ਵਜੇ ਬੈਠਾ ਕਾਲੇ ਟੂਸੇ ਵਾਲਾ। ਰਹਿ ਗਏ ਤਿੰਨ ਹਨਾ।
ਹਾਂ, ਤਿੰਨ ਰਹਿ ਗਏ। ਹਰਾ ਟੂਸਾ।
ਲੈ ਵੀਰੇ ਉਹ ਵੀ ਲਾ ਲਵਾਂ ਯਾਰ ਮੈਂ। ਲਓ ਜੀ ਭਰਾ, ਆ ਵੀ ਬਹਿ ਗਿਆ ਆਪਣਾ ਕਾਲੇ ਟੂਸੇ ਵਾਲਾ। ਇਹਨੂੰ ਫੜਾਂ ਵੀਰੇ, ਉੱਧਰ ਛੱਡੀਏ ਡੋਲੀ 'ਚ। ਆ ਜਾ ਪੁੱਤ ਓਏ, ਆ ਜਾ ਮੇਰਾ ਸੋਹਣਿਆ। ਲਓ ਜੀ, ਚਿੱਟੀਆਂ ਵਾਲਾ ਆਪਣਾ ਬਹਿ ਗਿਆ ਵੀਰੇ। ਇਹ ਬੈਠਿਆ 2:30 ਵਜੇ। ਲਓ ਜੀ ਬਾਈ, ਇਹਨੂੰ ਕਰੀਏ ਬੰਦ ਉਰੇ, ਛੱਡੀਏ। ਚਲੋ ਪੁੱਤ ਉਰੇ, ਫੋਨ ਆ ਗਿਆ ਕਿਹਦਾ। ਲਓ ਜੀ, ਇਹ ਬੈਠਿਆ ਵੀਰੇ ਆਪਣਾ 2:30 ਵਜੇ। ਲਿਆ ਬਈ ਆ ਝਾਲਰ ਵਾਲਾ ਲਾਈਏ, ਇਹਨਾਂ ਤੋਂ ਲਿਆ ਨਹੀਂ। ਵੀਰੇ ਆ ਆ ਗਏ ਜਾਨਵਰ ਆਪਣੇ, ਇੱਕ ਆਹ ਫਿਰਦਾ, ਇੱਕ ਆ ਬੱਚਾ ਆਉਂਦਾ। ਪੱਠੀ ਜੀ ਬਣੂ ਇਹ। ਇਹ ਕਿੱਥੇ ਕਾ ਆ ਗਿਆ ਵੀਰੇ। ਤੇ ਇੱਕ ਆ ਫਿਰਦਾ ਉੱਚਾ ਹੈ ਥੋੜਾ ਜਿਹਾ ਉਰੇ, ਇਹ ਤੁਹਾਨੂੰ ਮੈਂ ਦਿਖਾਉਣਾ, ਇੱਥੇ ਆ। ਇਹ ਨਹੀਂ ਆਉਂਦਾ ਵੀਰੇ ਕਲੀਅਰ, ਉੱਚਾ ਥੋੜਾ ਜਿਹਾ। ਆ ਫਿਰਦੇ ਨੇ ਦੂਏ ਦੋਏ। ਤੇ ਟਾਈਮ ਵੀ ਅੱਜ ਤਾਂ ਸੋਹਣਾ ਕਰ ਗਏ ਬਾ। ਇਹਨਾਂ 'ਚੋਂ ਆਪਾਂ ਛੱਡ ਦੇਣੇ ਨੇ ਦੇਖ ਕੇ, ਜਿਵੇਂ ਲੋਟ ਲੱਗਿਆ ਜਿਹੜਾ ਜਿਹੜਾ। ਆਪਾਂ ਇਹਨੂੰ ਬੱਚੇ ਨੂੰ ਦਵਾਈ ਤਾਂ ਨਹੀਂ ਲਾਈ? ਲੈ ਇਹਨੂੰ ਵੀ ਦਵਾਈ ਲਾਈਏ ਜੁਨਾ ਵਾਲੀ ਇੱਕ ਦਿਨ ਰੋਕ ਕੇ। ਇਹਨਾਂ ਨੂੰ ਵੀ ਇੱਕ ਇੱਕ ਗੋਲੀ ਹੋਰ ਲੱਗੂ।
ਭਰਾ ਜਾਨੂੰ ਤੁਹਾਨੂੰ ਇੱਧਰ ਦਿਖਾਉਣਾ ਜਿਹੜੀਆਂ ਆਪਣੀਆਂ ਜੋੜੀਆਂ ਲਾਈਆਂ ਤੇ ਕਿੰਨਿਆਂ ਕੁ ਨੇ ਬੱਚੇ ਕੱਢ ਲਏ, ਮੈਂ ਦਿਖਾਉਣਾ। ਇੱਕ ਮਿੰਟ ਅੰਦਰ ਹੋ ਜਾਵਾਂ ਵੀਰੇ। ਲਓ ਭਰਾ, ਆ ਗਏ ਜੋੜਿਆਂ ਵਾਲਿਆਂ 'ਚ। ਦੋ ਬੱਚੇ ਤਾਂ ਇਹਨੇ ਕੱਢ ਲਏ ਵੀਰੇ ਭੂਰੀ ਨੇ। ਤੇ ਇਹਦੇ ਨਾਲ, ਭੂਰੀ ਦੇ ਨਾਲ ਨਾ ਆਪਣਾ ਆਹ ਕਬੂਤਰ ਲੱਗਿਆ ਹੋਇਆ ਚਿੱਟੀਆਂ ਦਾ। ਆਹ ਇਹਦੇ ਆਪਣੇ ਕੋਲ ਦੋ ਬੱਚੇ ਪਹਿਲਾਂ ਵੀ ਨੇ, ਉਹ ਹੋਰ ਕਬੂਤਰੀ ਨਾਲ ਸੀ। ਉਹ ਇੱਕ ਮਿੰਟ ਪੁੱਤ, ਇੱਕ ਮਿੰਟ, ਹੁਣੇ ਛੱਡ ਦੇਣਾ ਤੈਨੂੰ। ਆਹ ਲਓ ਜੀ, ਦੋ ਬੱਚੇ ਆ ਨਿਕਲੇ ਬੈਠੇ ਨੇ ਤੇ ਇੱਕ ਬੱਚਾ ਆ ਪਿਓਰ ਨਿਕਲਿਆ ਆ ਬਾਈ, ਭੈਣ ਭਾਈ ਦਾ ਲਾਇਆ ਸੀ। ਆਹ ਦੇ ਦੋ ਇਹਦੇ ਥੱਲੇ ਬੈਠੇ ਨੇ। ਇਹਦੇ ਲੱਗੇ ਹੋਏ ਨੇ ਵੀਰੇ, ਬੈੜੀ ਕਬੂਤਰੀ ਲੱਗੀ ਹੈ ਇਹਦੇ ਨਾਲ, ਤੇ ਇਹਦੇ ਨਾਲ ਵੀ ਬੈੜੀ ਉਹ ਲੱਗੀ ਹੈ। ਇਹਨੇ ਹੁਣ ਧਰੇ ਨੇ ਅੰਡੇ। ਤੇ ਦੋ ਬੱਚੇ ਆ ਨਿਕਲੇ ਵੀਰੇ। ਇਹ ਵੀ ਚਿੱਟੀਆਂ ਦੇ ਕਬੂਤਰ ਤੇ ਮੈਨੂੰ ਲੱਗਦਾ ਸ਼ਾਇਦ ਦੇਖਣੀ ਪਊ ਯਾਰ ਕਿਹੜੀ ਕਬੂਤਰੀ ਬਹਿੰਦੀ ਆ, ਸ਼ਾਇਦ ਆਹ ਬਹਿੰਦੀ ਆ ਉਰੇ, ਬਾਕੀ ਲੱਗ ਜੂ ਪਤਾ। ਜਿਵੇਂ ਆਪਾਂ ਬਾਈ ਨੂੰ ਦਿੱਤੇ ਸੀ ਨਾ ਬਾਹਰਲੇ ਨੂੰ, ਉਵੇਂ ਹੀ ਲੱਗੇ ਹੋਏ ਨੇ ਸਾਰੇ। ਆਹ ਕਬੂਤਰੀ ਪਿਓਰ ਆ ਵੀਰੇ, ਭੈਣ ਭਾਈਆਂ ਦੀ ਕਰੀ ਹੋਈ। ਆਹ ਬੈੜੀਆਂ ਨੇ ਆਪਣੀਆਂ। ਤੇ ਦੋ ਬੱਚੇ ਆ ਨਿਕਲਦੇ ਨੇ ਵੀਰੇ, ਆਹ ਦੇ ਆਂਡੇ ਚੋਂ ਇੱਕ ਨਿਕਲਿਆ, ਇੱਕ ਨਿਕਲਦਾ। ਆਹ ਦੇਖ ਲਓ, ਨਿਕਲਣ ਲੱਗਿਆ ਆਂਡੇ ਚੋਂ ਭਰਾ ਹਲੇ। ਆਹ ਦੇ, ਇਹ ਨਿਕਲਿਆ, ਨਿਕਲਿਆ, ਨਿਕਲ ਆਉਣਾ ਬਸ ਇਹਨੇ। ਵਾਹਿਗੁਰੂ ਸਤਿਨਾਮ ਮਾਲਕਾ। ਬਸ ਨਿਕਲ ਆਉਣਾ, ਨਿਕਲ ਆਉਣਾ। ਲਿਆਓ ਜੀ। ਤੇ ਦੋ ਉਰੇ ਆ ਇਹਦੇ ਨਿਕਲਣਗੇ ਖਾਣੇ ਦੇ। ਆਹ ਬੜਾ ਕਬੂਤਰ ਆਪਣਾ। ਆਹ ਦੋ ਬੱਚੇ ਨਿਕਲੇ ਇਕੱਠੇ। ਬੱਚਿਆਂ ਦੇ ਤਾਂ ਆਪਣਾ ਢੇਰ ਲੱਗ ਜਾਣਾ। ਇਹਨੇ ਨਹੀਂ ਸ਼ਾਇਦ ਹਲੇ ਕੱਢੇ ਯਾਰ, ਮੈਂ ਕਹਿੰਦਾ ਦੇਖਾਂ ਤਾਂ ਸਹੀ। ਨਹੀਂ, ਨਹੀਂ, ਇਹਨੇ ਨਹੀਂ ਹਲੇ ਕੱਢੇ। ਆਹ ਦੇ ਇਹਦੇ ਹੀ ਨੇ ਬਾਈ, ਪਿਓਰ ਕਬੂਤਰੀ ਦੇ ਨਾਲ ਚਿੱਟੀਆਂ ਦਾ ਲੱਗਿਆ ਹੋਇਆ। ਲਿਆਓ ਜੀ। ਵਾਹਿਗੁਰੂ ਸਤਿਨਾਮ ਮਾਲਕਾ, ਭਲਾ ਕਰੀਂ ਸਭ ਦਾ। ਅਰਸ਼ ਬਾਈ ਦਾ ਘੰਡ ਵਾਲਾ ਬਹਿੰਦਾ ਬਹਿੰਦਾ ਉੜ ਗਿਆ। ਹਾਂ, ਜਮਾਂ ਹੀ ਜਾਲ ਤੇ ਪੈਰ ਲਾਉਂਦਾ ਲਾਉਂਦਾ। ਕੀ ਹੋਇਆ ਅਰਸ਼ ਬਾਈ?
ਨਿਕਲ ਗਿਆ।
ਕੀ ਕਹਿੰਦਾ ਸੀ ਪਹਿਲਾਂ, ਕੀ ਕਹਿੰਦਾ ਸੀ?
ਬਰੀਡਾਂ ਨੇ ਨਹੀਂ ਵਧੀਆ ਲੈ ਫੇਰ ਗਿਆ ਉੱਤੇ ਹੀ।
ਬਰੀਡਾਂ ਨੇ ਕਹਿੰਦਾ ਫੇਰ ਗਿਆ ਉੱਤੇ ਹੀ। ਆ ਫਿਰਦਾ।
ਸਿਰਾ ਹੀ ਲਾਤਾ ਇਹਦਾ।
ਉੱਪਰਾਂ ਨੇ ਕਰਤੀ ਸ਼ੁਰੂ ਰੋਟੀ। ਲਓ ਜੀ, ਸਮਰੀ ਬਾਈ ਦਹੀਂ ਵੀ ਲਾ ਲਾ। ਫਿਰ ਕੇ ਦੁਬਾਰਾ ਚੜ੍ਹ ਗਏ ਵੀਰੇ, 3 ਵੱਜ ਗਏ। ਆਪਣੇ ਚੂਚੇ ਏਡੇ ਏਡੇ ਹੋ ਗਏ ਜੋਬਰ। ਲਓ ਜੀ।
ਆਇਆ, ਆਇਆ, ਆਇਆ।
ਆ ਗਿਆ ਘੰਡ ਵਾਲਾ ਵੀਰੇ।
ਆਇਆ, ਆਇਆ।
ਆ ਬੱਚਾ ਆ ਗਿਆ ਇੱਧਰ।
ਆਇਆ, ਆਇਆ, ਆਇਆ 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 ਆਇਆ।
ਰੋਟੀ ਖਾ ਲਾ। ਇਹ ਧਰਤਾ ਇਹਨਾਂ ਨੂੰ ਤਾਂ ਪਾਣੀ ਰੱਜਮਾ ਆਪਾਂ ਬੱਚਿਆਂ ਨੂੰ, ਤੇ ਦੂਏ ਚੜ ਗਏ ਤਿੰਨੇ ਫੇਰ। ਆਹ ਖੜੇ ਨੇ ਉੱਚੇ ਵੀਰ, ਦੋ ਵੱਡੇ ਨੇ ਇਹਨਾਂ 'ਚ, ਇੱਕ ਪੱਠੀ ਜੀ ਆ।
ਗਿਟਰਾ।
ਤਿੰਨੇ ਚੜ ਗਏ। ਕੀ ਨਾਂ ਰੱਖਿਆ ਦਾ?
ਗਿਟਰਾ।
ਗੇਟਰਾ, ਗੇਟਰਾ। ਲਓ ਜੀ ਭਰਾ ਜੀ, 3:30 ਹੋ ਗਏ, ਜਾਨਵਰ ਉੱਚੇ ਚਲੇ ਗਏ ਫੇਰ। ਇੱਕ ਤੁਹਾਨੂੰ ਕਬੂਤਰੀ ਦਿਖਾਉਣੀ ਆ, ਮਦੀਨ ਬਣ ਗਈ ਸ਼ਾਹ ਅੱਖੀ ਆਪਣੀ। ਆ ਲਓ,
ਇੱਕ ਸ਼ਾਨ ਕੇ ਦਿਖਾਇਆ ਹੋਈ ਸੀ
ਇਹ ਘੰਡ ਪੂੰਛ ਵਾਲਾ ਬੱਚਾ ਬਾਈ।
ਟੌਰੀ ਦੀ।
ਹਾਂ, ਘੰਡ ਟੌਰੀ ਵਾਲਾ। ਆਹ ਪੰਜੇ ਨੇ, ਸਰਫਾਰਾ ਪੂਰੀ ਐਨ। ਇਹ ਨਾ ਇਹਦੀ ਮਾਂ ਸੁਖਬਾਈ ਕੋ ਚਲੇ ਗਈ, ਚਿੱਟੀਆਂ ਅੱਖਾਂ ਦੀ ਲਾਲ ਸਿਰੀ ਕਬੂਤਰੀ। ਪਿਓ ਇਹਦਾ ਆਪਣੇ ਕੋ ਪਰਲੇ ਪਾਸੇ ਖੁੱਡੇ 'ਚ ਜੋੜਾ ਲਾਇਆ ਹੋਇਆ, ਜਿਹੜਾ ਭੂਰੀ ਨਾਲ ਰੱਤੀ ਨਾਲ ਲੱਗਿਆ, ਉਹ ਇਹਦਾ ਪਿਓ ਆ ਬਾਈ। ਕਰੋ ਚੈੱਕ ਕਿਵੇਂ ਆ ਮਦੀਨ, ਬਹੁਤ ਚੰਗੀ ਆ। ਇਹਦੇ ਥੱਲੜਲੇ ਖੰਭ ਪੱਟਣੇ ਨੇ ਬਾਈ, ਆ ਪੂਰੀ ਫਰ ਸਾਰਾ ਕੱਲ੍ਹ ਨੂੰ ਪੱਟਾਂਗੇ ਹੁਣ। ਹਲੋ, ਪੂਰੀ ਐਨ ਬਣੀ ਪਈ ਆ, ਰੱਬ ਰੱਖੇ ਸੁੱਖ ਐਤਕੀ। ਦਾਤਿਆ ਮਿਹਰ ਕਰੀ ਸਾਰੇ ਭਰਾਵਾਂ ਨੂੰ, ਬਿਮਾਰੀ ਠਮਾਰੀ ਤੋਂ ਜਾਨਵਰਾਂ ਨੂੰ ਸਾਰਿਆਂ ਦੇ ਨੂੰ ਬਚਾ ਕੇ ਰੱਖੀ।
ਆਇਆ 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 ਆਇਆ
ਲਓ ਜੀ, ਕਰੋ ਚੈੱਕ।
ਆਇਆ ਆਇਆ।
ਲਓ ਵੀਰੇ, ਆਹ ਟੁੱਟਿਆ ਇਹ ਦੋ, ਘੰਡ ਵਾਲਾ ਆ ਗਿਆ ਤੇ ਆਹ ਟੂਸੇ ਵਾਲਾ ਆ ਗਿਆ। ਆਹ ਫਿਰਦਾ ਉਰੇ ਟੂਸੇ ਵਾਲਾ। ਲੈ ਤੁਹਾਨੂੰ ਦੱਸਦੇ ਆ ਕਿਹੜਾ ਕਿੰਨੇ ਵਜੇ ਪੈਂਦਾ। 3:30 ਹੋ ਗਏ ਵੀਰੇ।
ਆਇਆ ਆਇਆ ਆ ਗਿਆ ਘੰਟਾ ਦਾ ਸਮਝ। ਆਇਆ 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 ਆਇਆ।
ਆ ਗਿਆ ਘੰਡ ਵਾਲਾ ਤਾਂ,
ਗਿਟਰਾ ਵੀ ਆ ਗਿਆ।
ਗੇਟਰਾ ਵੀ ਆ ਗਿਆ।
ਆਇਆ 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 ਬੱਤ।
ਨਾਂ ਦਾ ਗੇਟਰਾ ਹੀ ਰੱਖਤਾ ਹੈ। ਦੇਖਦੇ ਆਂ ਬਾਈ, ਜੇ ਬੱਚਾ ਸਹੀ ਰਹਿ ਗਿਆ ਨਾ, ਇਹਨੂੰ ਛੱਡ ਦਾਂਗੇ ਬਾਜੀ ਤੇ ਪਹਿਲਾਂ।
ਆਇਆ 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 ਆਇਆ। ਬੋਲ।
ਆਓ ਵੀਰੇ, ਛਿੱਲੀਏ ਬਦਾਮ ਪਾਈਏ ਬੱਚਿਆਂ ਨੂੰ।
ਆਇਆ
ਇੱਧਰ ਆ ਜਾ, ਆਈ ਹੋਈ ਜਾਂਦੀ ਆ।
ਆਇਆ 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 ਆ ਗਿਆ ਹਰੇ ਘੰਟਾ ਦਾ।
ਹਾਂਜੀ ਬਾਈ, ਕਿਹੜਿਆਂ ਨੂੰ ਰੱਖਣੇ ਨੇ ਬਦਾਮ ਇਹ?
ਮੇਰੇ ਹਿਸਾਬ ਨਾਲ ਬੱਚਿਆਂ ਦੇ ਹੋਣਗੇ।
ਮੇਰੇ ਹਿਸਾਬ ਨਾਲ ਬੱਚਿਆਂ ਦੇ ਹੋਣਗੇ।
ਹਾਂ, ਪਤਾ ਨਹੀਂ।
ਲਿਆ ਵੀਰੇ ਰੱਖੀਏ, ਪਹਿਲਾਂ ਦੋ ਨੂੰ ਰੱਖਾਂਗੇ, ਤੀਜੇ ਨੂੰ ਬਾਅਦ ਚ ਖਿਲਾਵਾਂਗੇ। ਲੈ ਵੀ ਆਜੋ ਪੁੱਤ ਓਏ, ਹੌਲੀ ਹੌਲੀ ਹੌਲੀ। ਜੀ ਬਾਈ ਜੀ,
ਗਿਟਰਾ ਬਹਿ ਗਿਆ ਜੀ 3:40 ਤੇ।
ਫੱਟੀ ਵਾਲਾ ਬੱਚਾ 3:40 ਤੇ ਬਹਿ ਗਿਆ। ਲਿਆ ਵੀਰੇ ਲਾਈਏ ਉਹਨੂੰ, ਉਹ ਬੈਠਾ ਪਰਲੇ ਪਾਸੇ, ਬੈਠਾ ਵੀ ਵਧੀਆ ਅੱਜ ਤਾਂ। ਐ ਸਮਰੀ ਆ ਜਾ ਪੁੱਤ, ਲਾਈਏ।
ਤੇ ਬੈਠਾ ਸਮਰ,
ਉਹ ਅੱਛਾ।
ਲੈ ਟਾਕੀ ਲਾ ਦੇ ਪੁੱਤ। ਆ ਬੈਠਾ ਆਪਣੀ ਜਗ੍ਹਾ ਤੇ ਹੀ ਬਾਈ। ਇਹ ਬੈਠਿਆ 3:40 ਤੇ ਅੱਜ। ਮਾਲਕ ਰੱਖੇ ਸੌਖੇ ਨੂੰ, ਆਪਾਂ ਬੱਚੇ ਨੂੰ ਛੱਡ ਲੈਣਾ ਕਿਤੇ। ਖੁੱਲੀ ਬਾਜੀ ਕੋਈ ਆ ਗਈ ਨਾ, ਲੈ ਬਾਈ ਇਹਨੂੰ ਫੜ ਲਈਏ। ਆ ਬੱਚਾ ਬੈਠਿਆ ਬਾਈ ਹੁਣ।
ਗਿਟਰਾ।
ਇਹ ਨਾ ਵੀਰੇ ਆਦੇ ਪੰਜਵੀਂ ਕੰਨੀ 'ਚ ਐਵੇਂ ਹੀ ਛੱਡ ਲੈਣਾ ਇਹ ਅਸੀਂ। ਆ ਲਓ, ਪਹਿਲਾਂ ਸਲਾਹ ਤੇ ਵੀ ਪੱਟਦੇ ਆ, ਫਿਰ ਮਾਂ ਕਾਹਨੂੰ ਆ ਮੁੰਡਾ ਸਾਡਾ ਸਮਰ ਵੀ ਕਹਿੰਦਾ, ਦੂਆ ਵੀ ਕਹਿੰਦਾ, ਤੇ ਛੱਡ ਲਈਏ। ਬੱਚਾ ਸੁਨੱਖਾ ਦੇਖੋ ਕਿੰਨਾ ਬਾਈ। ਇਹ ਨਾ ਟੀਰਾ ਵੀਰੇ ਆਦੇ, ਇੱਧਰਲੀ ਅੱਖ ਚ ਅੱਧੀ ਚਿੱਟੀ ਅੱਧੀ ਕਾਲੀ ਆ। ਇਹ ਰੇਸ਼ਮ ਬਾਈ ਵਾਲੇ ਦਾ ਪੱਠਾ ਤੇ ਆ ਬਾਈ ਛੱਡ ਦਈਏ। ਕਣਕ ਰੱਖ ਦਈਏ, ਬਦਾਮ ਤਾਂ ਖਾ ਹਟੇ। ਚਲੋ ਓਏ ਪੁੱਤ ਛੱਡੋ ਇਹਨੂੰ, ਇਹਨਾਂ ਨੂੰ ਪਾ ਦਈਏ ਉਤਲਿਆਂ ਨੂੰ, ਭੂਰੇ ਨੂੰ ਵੀ ਪਾ ਦਈਏ ਤੇ ਦੂਏ ਨੂੰ ਵੀ। ਲੈ ਆਓ ਪੁੱਤਾ ਜੋ ਖਾ ਲਓ। ਲੈ ਲਓ ਜੀ ਬਾਈ, ਇਹਨਾਂ ਨੂੰ ਵੀ ਰੱਖੀਏ ਉੱਤਰਲਿਆਂ ਨੂੰ ਵੀ, ਦੋਹਾਂ ਨੂੰ। ਆਪਾਂ ਦੁਬਾਰਾ ਕੱਢਣਾ ਬਚਾ ਉਹ। ਆਹ ਤਾਂ ਉੱਡਦਾ, ਇਹ ਹਲੇ ਸਹੀ ਨਹੀਂ ਉੱਡਦਾ ਯਾਰ, ਪਤਾ ਨਹੀਂ ਕੀ ਗੱਲ ਹੈ, ਜੇ ਫਲਟ ਆ ਕੋਈ ਰੱਬ ਜਾਣੇ। ਉਹ ਬਚਾ ਕੱਢਾਂਗੇ ਸਵਾਰ ਰੰਗਾ ਜਿਹਾ। ਖਾ ਲਓ ਪੁੱਤ ਖਾ ਲਓ। ਲਿਆ ਵੀ ਤੁਸੀਂ ਖਾ ਲਏ ਰਾਸ਼ਨ ਪਾਣੀ, ਛੱਡੋ ਫਿਰ ਕਰਾਂ। ਛੱਡ ਦੇ ਪੁੱਤ ਛੱਡ ਦੇ, ਖਾ ਤਾਂ ਲਿਆ ਹੁਣ ਤਾਂ।
ਆਇਆ ਆਇਆ।
ਕੀ ਚਾਹੀਦਾ ਤੈਨੂੰ? ਬਦਾਮ ਮੰਗਦਾ?
ਆਉਂਦਾ ਰੈਡੀ।
ਲਓ ਜੀ ਲਓ, ਦੇਖਿਓ ਚੱਕ ਸਾਬਤ ਆ ਜੀ। ਮਾੜਾ ਜਿਹਾ ਤੋੜਾਂ ਇੱਕ, ਖੜ ਜਾ। ਚੱਕ ਵੀ ਚੱਕ, ਆ ਜਾ ਆ ਜਾ।
ਅਰੇ ਬਹਿ ਜਾ ਸਮਰ। ਪਿੱਲਾ ਪਿੱਲਾ।
ਉਹ ਨਹੀਂ ਹਲੇ ਬੈਠੇ।
4:17 ਹੋ ਗਏ।
ਕਿੰਨੇ ਹੋ ਗਏ?
4:17।
4:17। ਆਹ ਤਾਂ ਦੋਏ ਚੱਲ ਪਏ ਆਪਣੇ ਯਾਰ ਜਾਨਵਰ ਵਧੀਆ। ਤਿੰਨ ਚੱਲ ਪਏ, ਦੋ ਨਹੀਂ। ਇੱਕ ਆ ਹੋਰ ਗੋਲਿਆਂ ਵਾਲਾ ਆ ਗਿਆ, ਆ ਫਿਰਦੇ ਨੇ, ਇੱਕ ਆ ਫਿਰਦਾ, ਇੱਕ ਆ ਗਿਆ ਵੀਰੇ ਇੱਧਰ, ਤੇ ਆ ਮੁੜਿਆ
ਆਇਆ ਜਾ ਤੇਰੀ ਕੀ।
ਆ ਆਉਂਦਾ ਭਰਾ।
ਆਇਆ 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 ਆਇਆ
ਲੈ ਉਹਨੂੰ ਬਦਾਮ ਛਿੱਲ ਸਮਰ ਪੁੱਤ, ਸੱਤ ਕੱਢ ਲੈ ਚੋਂ। ਲਓ ਜੀ ਆ ਗਏ ਨੀਵੇਂ ਜਮਾਂ ਹੀ ਹੁਣ।
ਆਇਆ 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 ਆਇਆ
ਇਹ ਆ ਗਿਆ ਘੰਟਾ ਵਾਲਾ।
ਇਹਨੇ ਇੱਥੋਂ ਹੀ ਬਹਿ ਜਾਣਾ। ਆ ਗਿਆ ਵੀਰੇ ਟੂਸੇ ਵਾਲਾ। ਬਹੁਤ ਵਧੀਆ ਉੱਡਦੇ ਨੇ ਦੋਏ। ਆਹ ਕਬੂਤਰੀ ਵੀ ਯਾਰ ਸ਼ਾਹ ਅੱਖੀ ਸਾਡੀ ਉਹ ਆ, ਉਹਦੇ ਜਿਹੜੀ ਗੋਲਿਆਂ 'ਚ ਰਲੀ ਹੋਈ ਹੈ ਨਾ। ਲਓ ਜੀ, ਬਹਿ ਗਿਆ ਨੋਨੀ ਬਾਈ ਦਾ ਕਬੂਤਰ ਕੰਡ ਵਾਲਾ।
4-24 ਤੇ।
ਕਿੰਨਾ ਇਹ ਤੇ?
4-24 ਤੇ।
ਸਮਰ ਬਾਈ ਦਾ ਫਿਰਦਾ ਇਕੱਲੇ ਦਾ। ਸਮਰ ਬਾਈ, ਇੱਧਰ ਨੂੰ ਕਰੀ।
ਦਿਖਾਇਆ ਕਬੂਤਰ ਵੀ ਦਿਖਾ
ਇਹਦਾ ਫਿਰਦਾ ਇਕੱਲਾ ਹੀ, ਜਿੱਤ ਗਿਆ ਜੀ ਅੱਜ ਸਮਰ ਬਾਈ।
ਸਮਰ ਵਾਲਾ ਤਾਂ ਕੱਲਾ ਰਹਿ ਗਿਆ।
ਸਮਰ ਦਾ ਚਾ ਬਾਈ ਇਕੱਲਾ ਰਹਿ ਗਿਆ।
ਕਿੱਥੇ ਆ?
ਇੱਧਰ ਸਮਰ, ਹੁਣ ਭੰਗੜਾ ਤਾਂ ਪਾ ਦੇ। ਇੱਧਰ ਮਾਰ ਥਾਪੀ ਇਹਦੇ ਮੂੰਹ ਕੰਨੀ ਨੂੰ ਕਰਕੇ।
ਆ ਗਿਆ ਸਮਰ ਵਾਲਾ।
ਇਹਨੇ ਆਪਣੇ ਜਾਨ 'ਚ ਚੰਗਾ ਲਿਆ ਤੀ ਵੀ ਮੇਰਾ ਵੱਧ ਉੱਡੂ, ਮਾੜਾ ਮਾੜਾ ਸਮਰ ਨੂੰ ਦਿੱਤਾ ਸੀ।
ਯਾਰ ਜੈਪੁਰੀ।
ਫਿਰਦਾ ਜੈਪੁਰੇ ਵਾਲੀ ਦਾ ਪੁੱਤ ਇਕੱਲਾ ਹੀ।
ਹਰੇ ਘੰਡ ਵਾਲੇ ਨੂੰ ਬਿਠਾ ਕੇ।
ਹਰੇ ਘੰਡ ਵਾਲੇ ਨੂੰ ਗੇੜੇ ਉੱਤੇ ਜੀ ਦਊ ਚੋਬਰ ਉੱਤੇ ਜੀ। ਲਿਆਓ ਬਾਈ, ਇਹਨੂੰ ਬਦਾਮ ਰੱਖ ਦੇ।
ਆਇਆ, ਆਇਆ।
ਲੈ ਪੁੱਤ ਆ ਜਾ। ਚੱਕ ਕੇ
ਆਇਆ, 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 ਆਇਆ।
ਖਾ ਲਾ, ਖਾ ਲਾ।
ਉਹਨੂੰ ਵੀ ਲਾ ਲਾ ਓਏ। ਆਇਆ, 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 ਆ ਗਿਆ ਵੀ। ਆਇਆ, ਆਇਆ।
ਲੱਗ ਗਿਆ ਜੀ ਖਾਣ।
ਆਇਆ, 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 ਆਇਆ।
ਲੈ ਬਾਈ, ਇਹਨੂੰ ਲਾਈਏ। ਨੋਨੀ ਬਾਈ ਕੀ ਕਹਿੰਦਾ, ਕੀ ਕਹਿੰਦਾ?
ਮੈਂ ਕਬੂਤਰ ਦੇਖ ਕੇ ਚੰਗਾ ਲੈ ਲਿਆ, ਇੱਧਰ ਕਬੂਤਰੀ ਹੱਥ ਨਿਕਲ ਗਈ।
ਇੱਧਰ ਜਿੱਤ ਗਿਆ ਸਮਰ ਬਾਈ।
ਆਇਆ।
ਇਹਨਾਂ ਨੇ ਬਾਜੀ ਲਾਈ ਤੀ ਦੋਹਾਂ ਨੇ। ਆਹ ਕਬੂਤਰ ਅਰਸ਼ ਨੇ ਲਿਆ ਹੋਇਆ ਤੀ, ਆਹ ਕਬੂਤਰ ਸਮਰ ਦਾ ਤੀ। ਆ ਵੀ ਆਉਂਦਾ, ਆ ਗਿਆ ਜੀ, ਆ ਗਿਆ ਸਿੱਧਾ।
ਆਇਆ, ਆਇਆ ਪੁੱਤ।
ਆ ਜਾ, ਆ ਜਾ ਮੇਰਾ ਪੁੱਤ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆਇਆ, ਆਇਆ। ਹਜੇ ਵੀ ਖਰੀ ਕਰਕੇ ਬਹਿ ਜਾ।
ਆ ਜਾ, ਆ ਜਾ।
ਆਇਆ, ਆਇਆ।
ਆ ਜਾ, ਆ ਜਾ। ਲਓ ਜੀ, ਆ ਗਿਆ ਚੋਬਰ।
ਆਇਆ, ਆਇਆ।
ਆ ਜਾ, ਆ ਜਾ, ਆ ਜਾ। ਲਓ ਜੀ।
4-25।
ਲਓ ਜੀ, ਬਹਿ ਗਿਆ ਨੋਨੀ ਬਾਈ, 2 ਮਿੰਟ ਵੱਧ ਗੇੜੇ ਦੇ ਕੇ ਬੈਠਿਆ। ਸਮਰ, ਮਾਰੀਂ ਥਾਪੀ ਹੁਣ, ਮਾਰੀਂ, ਮਾਰੀਂ, ਮਾਰੀਂ ਇਹਨੂੰ ਕਰਕੇ ਇਹਨੂੰ ਦਿਖਾਈਏ ਥਾਪੀ ਜੀ ਉੱਪਰ ਨੂੰ। ਸਮਰ ਵਿਨਰ ਆ, ਨੋਨੀ ਬਾਈ ਲੂਜ਼ਰ। ਸਮਰ ਨੂੰ ਵੱਡਾ ਕੱਪ ਮਿਲੂਗਾ ਹੁਣ।
ਮੇਰਾ ਦੂਜੇ ਨੰਬਰ ਤੇ ਆ।
ਸਮਰ ਨੂੰ ਵੱਡਾ ਕੱਪ ਮਿਲੂ ਚਾਹ ਦਾ, ਨੋਨੀ ਨੂੰ ਛੋਟਾ। ਆ ਕਬੂਤਰ ਜਿੱਤਿਆ ਅੱਜ ਸਮਰ ਦਾ।
ਦਿਖਾਈਂ ਸਮਰ।
ਸਮਰ, ਦਿਖਾ ਇੱਧਰ ਨੂੰ ਮਾੜਾ ਜਿਹਾ।
ਆਹ।
ਆ ਹਾਰ ਗਿਆ ਅਰਸ਼ ਦਾ।
2 ਮਿੰਟ ਨਾਲ।
2 ਮਿੰਟ ਨਾਲ।
ਚੋਬਰ।
ਉੜੇ ਦੋਏ ਬਹੁਤ ਸੋਹਣਾ ਨੇ। ਹੁਣ ਦੇਖਦੇ ਆਂ ਬਾਜੀ ਕੌਣ ਜਿੱਤਦਾ, ਫਾਈਨਲ ਮੈਚ ਕੌਣ ਜਿੱਤੂ। ਲੀਗ ਚੱਲਦੀ ਆ ਹਲੇ ਤਾਂ। ਅੱਜ ਸਮਰ ਜਿੱਤ ਗਿਆ। ਇਹਨੂੰ ਪਤਾ ਕੀ ਤੀ ਸਾਡੇ ਵਾਲੇ ਨੂੰ, ਅਰਸ਼ ਨੂੰ, ਵੀ ਆਹ ਕਬੂਤਰ ਵੱਧ ਉੜਦਾ, ਇਹ ਬਾਅਦ ਚ ਬੈਠੂ। ਇਹਨੇ ਆਪ ਰੱਖਿਆ ਆ, ਜਿਹੜਾ ਘੱਟ ਉੜਦਾ ਸੀ ਸਮਰ ਨੂੰ ਦਿੱਤਾ। ਸਮਰ ਵਾਲੇ ਨੇ ਲੀਡ ਠੋਕਤੀ। 2 ਮਿੰਟ ਵੱਧ ਉੱਡ ਕੇ ਛੱਡਤੇ ਚੋਬਰ ਦੋਏ ਵੀਰੇ। ਇਹਨਾਂ ਨੂੰ ਪਾਣੀ ਧਰੀਏ ਹੁਣ, ਥੋੜਾ ਥੋੜਾ ਪਿਲਾ ਦਿੰਦੇ ਆ ਪਾਣੀ। ਇਹਨੂੰ ਤਾਂ ਪਾ ਤੇ ਬਦਾਮ ਭਰਾ ਆਪਾਂ। ਲਓ ਜੀ, ਧਰਤਾ ਪਾਣੀ। ਬਸ ਓ ਬਸ, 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 ਬਾਅਦ ਚ ਪੀ ਲਈਂ।
ਇੰਨੀ ਨਾ ਕਾਹਲੀ ਕਰ। ਬਹੁਤ ਵਧੀਆ ਉੱਡਿਆ ਵੀਰੇ ਅੱਜ ਆਹ ਵੀ, ਆਹ ਤਾਂ ਸਿਰਾ ਹੀ ਕਰਤਾ ਇਹਨੇ ਤਾਂ, ਉਹਦੇ ਨਾਲੋਂ ਵੱਧ ਉੱਡ ਗਿਆ। ਨਾਲੇ ਉਹ ਚੋਂ ਲੇਟ ਕੱਢਿਆ ਤੀ ਆਪਾਂ, ਇਹ ਉੱਡਿਆ ਪਰ ਉਹਦੇ ਨਾਲੋਂ ਵੱਧ। ਲਓ ਜੀ, ਪੀ ਲਾ ਪੀ ਲਾ ਪੁੱਤ ਪੀ ਲਾ, ਬਸ ਬਸ ਬਸ। ਵਾਹ ਚੋਬਰਾ ਸਿਰਾ ਲਾਤਾ ਤੈਂ ਤਾਂ। ਪੁੱਤ ਨੂੰ ਬਦਾਮ ਬਚੇ ਨੂੰ। ਲਓ ਜੀ ਚੋਬਰ ਚੱਲਿਆ ਬਦਾਮ ਧਰਨ ਸਾਡਾ। ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਇੱਧਰ ਜੀ ਧਰ ਤੂੰ, ਮੈਂ ਖੜਾ ਉਰੇ।
ਆਇਆ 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 ਆਇਆ।
ਇਹਨੂੰ ਭੁੱਲੇ ਗਏ ਤੀ ਬਾਈ ਬਦਾਮ ਰੱਖਣੇ। ਆ ਰੱਖ ਤੇ ਦਾਣੇ ਆਪਾਂ ਇਹਨਾਂ ਨੂੰ। ਇਹਦੇ ਵਿੱਚ ਪੱਟੇ ਹੋਏ ਕਈ ਨੇ ਤੇ ਸਰਫਰ ਨੇ ਦੋ ਤਿੰਨ ਹੈਗੇ, ਪੰਜ ਛੇ ਸਰਫਰ ਨੇ ਸੱਚ ਭਰਾ, ਕਿਉਂ ਦੋ ਤਿੰਨ ਉਧਰੋਂ ਵੀ ਛੱਡਤੇ ਆਪਾਂ। ਤੇ ਇੱਕ ਆਹ ਵੀ ਸਾਰਾ ਆਉਣੇ ਵਾਲਾ ਕਾਲਾ ਚੀਨਾ ਜੇ ਦੇਖਾਂਗੇ ਉਡਾਵਾਂਗੇ। ਰੱਖਿਆ ਤਾਂ ਨਸਲ ਨੂੰ ਇਹਦੀ ਵੀਰੇ ਇਹ, ਬਾਕੀ ਮਾਲਕ ਦੇਖਦਾ ਕੀ ਕਰੂ। ਆਹ ਵੀ ਵੱਡਾ ਕਬੂਤਰ ਜਿਹੜਾ ਉੱਤੇ ਬੈਠਾ। ਤੇ ਰੱਬ ਤੁਹਾਡਾ ਭਲਾ ਕਰੇ ਬਾਈ ਸਾਰਿਆਂ ਦਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਲਿਆਓ ਜੀ ਇਹਨਾਂ ਨੂੰ ਵੀ ਪਾ ਤੇ ਦਾਣੇ। ਆਹ ਦੇ ਇਹ ਨਾ ਇਹਦਾ ਕਾਲ ਸਿਰੇ ਦੇ ਨੇ ਦੋ ਬਚੇ ਆ, ਆਹ ਦੇ ਚੋਗਾ ਦਿੰਦਾ ਕਾਲ ਸਿਰਾ। ਇੱਧਰ ਵੀ ਪਾ ਤੇ ਦਾਣੇ, ਇੱਧਰ ਵੀ ਹੈਗੇ ਪੱਟੇ ਹੋਏ ਕਈ ਨੇ ਬਾਈ। ਇੱਧਰ ਸਰਫਰ ਤਾਂ ਹੈਗੇ ਨੇ ਦੋ, ਪਰ ਉਹਨਾਂ ਦੇ ਖੰਭ ਖਰਾਬ ਨੇ। ਇੱਕ ਟੀਰਾ ਸਰਫਰ ਆ, ਉਹ ਆਪਾਂ ਰੱਖ ਲੈਣਾ ਵੀਰੇ। ਇੱਕ ਆ ਨੀਲੀ ਜੀ ਆ ਸਰਫਰ, ਉਹਨੂੰ ਬੰਨ੍ਹਦੇ ਆ ਇੱਕ ਦੋ ਦਿਨ ਉੱਤੇ। ਕਿੱਥੇ ਬੈਠੀ ਆ? ਆਹ ਦੇ ਬੈਠੀ, ਆਹ ਦੇ। ਇਹ ਜਿਹੜੀ ਦੀਪੂ ਕੋਲੋਂ ਆਈ ਤੀ ਉਹ ਆ। ਪਾਣੀ ਪੂਣੀ ਤਾਂ ਪਿਲਾ ਤਾ ਤੇ ਹੁਣ ਬਦਾਮ ਪਾਈਏ। ਮਾਰ ਗਿਆ ਬੈਠਾ ਤਾਂ, ਤੇ ਇਹਨੇ ਵੀ ਮਾਰਤੀ। ਲਿਆਓ ਜੀ ਇਹਨਾਂ ਨੂੰ ਪਾਈਏ ਬਦਾਮ ਬਾਈ, ਇਹਨੂੰ ਵੀ ਰੱਖੀਏ।
ਆਇਆ ਆਇਆ ਆਇਆ। ਕਿਆ ਚੱਲ ਚੱਲਦਾ।
ਆਹ ਦੇ ਅੱਜ ਪੈਂਦਾ ਟੁੱਟ ਟੁੱਟ ਕੇ। ਲਓ ਜੀ ਵੀਰੇ ਇਹਨੂੰ ਵੀ ਰੱਖਦੇ ਹਾਂ ਜਾਨੋ, ਇਹਨੂੰ ਵੀ ਰੱਖ ਤੇ ਮੁਕਾ ਤਾ ਆਪਾਂ ਕੰਮ। 5:30 ਹੋ ਗਏ ਵੀਰੇ, ਬਦਾਮ ਪਾ ਤੇ 4:30 ਬੈਠੇ ਦੀ ਇਹ, ਇੱਕ ਘੰਟਾ ਲੱਗ ਗਿਆ। ਚੰਗਾ ਬਾਈ ਸਤਿ ਸ੍ਰੀ ਅਕਾਲ। ਆਹ ਦੇਖ ਲਾ ਹੁਣ ਆਇਆ ਸਾਡਾ ਜਿਹੜਾ ਪਲੇਅਰ ਆ ਕਬੂਤਰ ਸਾਂਭਣੇ ਵਾਲਾ। ਸਤਿ ਸ੍ਰੀ ਅਕਾਲ ਜੀ। ਚੰਗਾ ਨੋਨੀ ਬਾਈ ਸਤਿ ਸ੍ਰੀ ਅਕਾਲ। ਆਹ ਬੱਚੇ ਉੱਪਰ ਆ ਯਾਰ ਕੈੜਾ ਮੁੰਡਾ, ਦੇਖ ਲਓ ਬਾਈ ਕਿੰਨਾ ਕਾ। ਇੱਧਰ ਕਰੀ ਮੂੰਹ ਪੁੱਤ, ਇੰਨਾ ਸ਼ੌਂਕ ਆ ਇਹਨੂੰ। ਕੱਲੇ ਨੇ ਬੱਚੇ ਬਿਠਾਏ ਨੇ, ਉਹ ਜਾਲ ਲਾਹ ਨਹੀਂ ਹੁੰਦਾ, ਥੱਲੇ ਇੱਟਾਂ ਰੱਖ ਕੇ ਪੱਥਰ ਰੱਖੀ ਫਿਰਦਾ ਉਹਨੂੰ ਲਾਉਣ ਨੂੰ।
ਕੈੜਾ ਪੂਰਾ, ਬਹੁਤ ਸ਼ੌਂਕ ਹੈ ਇਹਨੂੰ ਵੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਲਾਈਕ, ਸ਼ੇਅਰ, ਕਮੈਂਟ, ਬੰਬ ਜੀ।
ਬੰਬ ਜੀ, ਧੰਨਵਾਦ ਵੀਰੇ ਸਾਰੇ ਭਰਾਵਾਂ ਦਾ ਜਿਹੜੇ ਕਮੈਂਟ ਕਰਦੇ ਨੇ। ਯਾਰ ਮੇਰਾ ਫੋਨ ਥੱਲੇ ਆ, ਨੂਰ ਕੋਲ ਆ, ਤੇ ਨਹੀਂ ਆਪਾਂ ਦੱਸਦੇ ਯਾਰ ਕਿਹੜੇ ਬਾਈਆਂ ਨੇ।
ਕੋਈ ਨਾ, ਕੱਲ ਨੂੰ ਦੱਸ ਦਾਂਗੇ ਜੀ।
ਹਾਂ, ਇੱਕ ਸ਼ਾਇਦ ਬਾਈ ਮਨੀ ਕੈਨੇਡਾ ਵਾਲਾ ਵੀ ਬਾਈ ਕਮੈਂਟ ਕਰ ਦਿੰਦਾ, ਇੱਕ ਕਮਲ ਕੈਨੇਡਾ ਵਾਲਾ ਬਾਈ ਤੀ ਸਾਡੇ ਨਾਲ ਪਹਿਲਾਂ, ਉਹ ਵੀ ਵਧੀਆ ਗੱਲਬਾਤ ਕਰਦਾ ਸੀ।
ਆਇਆ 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 ਬਤਾ।
ਵੀਰੇ ਮੈਂ ਕੱਲ੍ਹ ਨੂੰ ਸਾਰਿਆਂ ਦਾ ਨਾਂ ਲੈ ਕੇ ਪਾਵਾਂਗੇ। ਅੱਜ ਯਾਰ ਫੋਨ ਨਹੀਂਗਾ ਕੋਲ, ਮੈਨੂੰ ਲੱਗਦਾ ਫੋਨ ਆਇਆ ਹੋਇਆ ਥੱਲੇ। ਚੰਗਾ ਭਾਈ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।